ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab ਦੇ ਫਰੀਦਕੋਟ 'ਚ ਅੱਧੀ ਰਾਤ ਨੂੰ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ। ਇਸ ਵਿੱਚ ਬੰਬੀਹਾ ਗੈਂਗ ਦੇ ਦੋ ਗੁੰਡਿਆਂ ਨੂੰ ਕਾਬੂ ਕੀਤਾ ਗਿਆ। ਕ੍ਰੋਸ ਫਾਇਰਿੰਗ 'ਚ ਦੋਵੇਂ ਬਦਮਾਸ਼ ਵੀ ਜ਼ਖਮੀ ਹੋ ਗਏ। ਇਹਨਾਂ ਕੋਲੋਂ ਦੋ ਪਿਸਤੌਲ, 6 ਕਾਰਤੂਸ ਅਤੇ ਇੱਕ ਫੋਰਚੂਨਰ ਕਾਰ ਬਰਾਮਦ ਹੋਈ। ਮੁਲਜ਼ਮਾਂ ਦੀ ਪਛਾਣ ਹਰਮਨਦੀਪ ਸਿੰਘ ਉਰਫ ਰੂਮਾ ਵਾਸੀ ਪਿੰਡ ਬਹਿਬਲ ਕਲਾਂ ਜ਼ਿਲ੍ਹਾ ਫਰੀਦਕੋਟ ਅਤੇ ਸੁਖਜੀਤ ਸਿੰਘ ਉਰਫ ਸੁਖ ਰੋਮਾਣਾ ਵਾਸੀ ਪਿੰਡ ਰੋਮਾਣਾ ਲਬੇਲ ਸਿੰਘ ਵਜੋਂ ਹੋਈ ਹੈ। ਪੁਲਿਸ ਅਨੁਸਾਰ ਇਹ ਬੰਬੀਹਾ ਗੈਂਗ ਦੇ ਬਦਨਾਮ ਗੈਂਗਸਟਰ ਸੀਮਾ ਬਹਿਬਲ ਦੇ ਸਾਥੀ ਹਨ। ਇਹ ਦੋਵੇਂ ਵਿਅਕਤੀ ਇਲਾਕੇ ਦੇ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਵਸੂਲਦੇ ਸਨ। ਇੱਕ ਸਰਕਾਰੀ ਗੱਡੀ ਤੇ ਤਿੰਨ ਫਾਇਰ ਕੀਤੇ ਗਏ। ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਸੀਆਈਏ ਸਟਾਫ ਜੈਤੋ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਲੋੜੀਂਦੇ ਗੈਂਗਸਟਰ ਸੀਮਾ ਬਹਿਬਲ ਨਾਲ ਸੰਬੰਧਿਤ ਕੁਝ ਬਦਮਾਸ਼ ਇਲਾਕੇ ਵਿੱਚ ਆਪਣੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਹਨ। ਇਹਨਾਂ ਮੁਲਜ਼ਮਾਂ ਦੀ ਹਰਕਤ ਫਰੀਦਕੋਟ ਦੇ ਕੋਟਕਪੂਰਾ ਇਲਾਕੇ ਵਿੱਚ ਦੇਖੀ ਗਈ। ਇਸ ਸੂਚਨਾ ਦੇ ਆਧਾਰ ਤੇ ਸੀਆਈਏ ਸਟਾਫ ਜੈਤੋ ਅਤੇ ਪੁਲਿਸ ਨੇ ਬੀੜ ਸਿੱਖਾਂ ਵਾਲੇ ਦੇ ਕੋਲ ਨਾਕਾਬੰਦੀ ਕੀਤੀ। ਮੰਗਲਵਾਰ ਰਾਤ ਨੂੰ ਇੱਕ ਫੋਰਚੂਨਰ ਕਾਰ ਨਾਕੇ ਤੇ ਪਹੁੰਚੀ। ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਹੱਥ ਦੇ ਕੇ ਚੈਕਿੰਗ ਦੇ ਲਈ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕਾਰ ਨਹੀਂ ਰੁਕੀ। ਇਸ ਦੇ ਬਜਾਏ ਗੱਡੀ 'ਚ ਸਵਾਰ ਲੋਕਾਂ ਨੇ ਪੁਲਿਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਐਸਐਸਪੀ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਪੁਲਿਸ ਨੇ ਵੀ ਗੋਲੀਬਾਰੀ ਕੀਤੀ, ਜਿਸ ਵਿੱਚ ਦੋਵੇਂ ਮੁਲਜ਼ਮ ਗੋਲੀ ਦਾ ਸ਼ਿਕਾਰ ਹੋ ਗਏ। ਇਸ ਤੋਂ ਬਾਅਦ ਪੁਲਿਸ ਨੇ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਦੋਵਾਂ ਦੀਆਂ ਲੱਤਾਂ 'ਚ ਗੋਲੀਆਂ ਲੱਗੀਆਂ ਹਨ ਤੇ ਹਸਪਤਾਲ ਵਿੱਚ ਭਰਤੀ। ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਗੈਂਗਸਟਰ ਸੀਮਾ ਬਹਿਬਲ ਵੀ ਪੁਲਿਸ ਨੂੰ ਲੋੜੀਂਦਾ ਹੈ, ਜਿਸ ਖਿਲਾਫ ਕੁੱਲ 26 ਕੇਸ ਦਰਜ ਹਨ। ਇਹ ਦੋਵੇਂ ਮੁਲਜ਼ਮ ਪਿਛਲੇ ਸਾਲ ਸਤੰਬਰ ਮਹੀਨੇ ਦੌਰਾਨ ਥਾਣਾ ਬਾਜਾਖਾਨਾ ਵਿੱਚ ਦਰਜ ਹੋਏ ਸੰਗਠਿਤ ਅਪਰਾਧ ਦੇ ਕੇਸ ਵਿੱਚ ਲੋੜੀਂਦੇ ਹਨ। ਇਹਨਾਂ ਵਿੱਚੋਂ ਇੱਕ ਮੁਲਜ਼ਮ ਸੁਖਜੀਤ ਸੁਖ ਖਿਲਾਫ ਹਿਮਾਚਲ ਪ੍ਰਦੇਸ਼ ਵਿੱਚ ਵੀ ਕੇਸ ਦਰਜ ਹੈ। ਦੱਸ ਦਈਏ ਕਿ ਗੈਂਗਸਟਰ ਸੀਮਾ ਬਹਿਬਲ ਦੇ ਪਿਤਾ ਗੁਰਮੁਖ ਸਿੰਘ ਪਿਛਲੇ ਸਾਲ ਪੰਚਾਇਤ ਚੋਣਾਂ ਲੜ ਰਿਹਾ ਸੀ। ਉਸ ਨੂੰ ਜਿਤਾਉਣ ਲਈ ਗੈਂਗਸਟਰ ਨੇ ਆਪਣੇ ਸਾਥੀਆਂ ਨੂੰ ਹਥਿਆਰਾਂ ਸਮੇਤ ਪਿੰਡ ਭੇਜਿਆ ਅਤੇ ਸਾਰੇ ਲੋਕਾਂ ਨੂੰ ਗੁਰਮੁਖ ਸਿੰਘ ਨੂੰ ਹੀ ਵੋਟ ਪਾਉਣ ਦੀ ਚੇਤਾਵਨੀ ਦਿੱਤੀ। ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਦੋਸ਼ੀ ਫਰਾਰ ਹੋ ਗਿਆ। ਗੈਂਗਸਟਰ ਦੇ ਡਰ ਕਾਰਨ ਇਸ ਪਿੰਡ 'ਚ ਕਿਸੇ ਨੇ ਨਾਮਜ਼ਦਗੀ ਵੀ ਨਹੀਂ ਭਰੀ। ਇਸ ਮਗਰੋਂ ਪੁਲਿਸ ਨੇ ਉਸ ਖਿਲਾਫ ਅਸਲਾ ਐਕਟ ਤਹਿਤ ਕੇਸ ਦਰਜ ਕਰ ਲਿਆ। ਉਹ ਉਹੀ ਮੁਲਜ਼ਮ ਸੀ ਜਿਸ ਨੂੰ ਹੁਣ ਪੁਲਿਸ ਨੇ ਐਨਕਾਊਂਟਰ ਵਿੱਚ ਫੜ ਲਿਆ ਹੈ।
ਜੀ, ਸਾਡੇ ਕੋਲ ਇੱਕ ਸੋਰਸ ਬੇਸਡ ਇਨਫੋਰਮੇਸ਼ਨ ਸੀ ਔਰ ਅਸੀਂ ਉੱਤੇ ਕੰਮ ਕਰ ਰਹੇ ਸੀ ਔਰ ਜਿਹੜਾ ਇੱਥੇ ਫਰੀਦਕੋਟ ਦਾ ਇੱਕ ਇਨਫੇਮਸ ਗੈਂਗਸਟਰ ਹੈ ਸਿੰਮਾ ਬਹਿਬਲ, ਉਹ ਵਾਂਟਡ ਵੀ ਹੈ ਪੁਲਿਸ ਨੂੰ, ਜਿਹਦੇ ਤੇ ਪੁਰਾਣੇ 26 ਪਰਚੇ ਨੇ, ਤੇ ਉਹਦੇ ਜਿਹੜੇ ਗੁਰਗੇ ਸੀ ਉਹਨਾਂ ਦੇ ਮਗਰ ਅਸੀਂ ਇੱਕ ਆਪਰੇਸ਼ਨ ਅਸੀਂ ਕਰਦੇ ਸੀ। ਸੋ ਉਹਦੀ ਲੜੀ ਦੇ ਤਹਿਤ ਹੀ ਕੱਲ੍ਹ ਵੀ ਇੱਕ ਅਰੈਸਟ ਹੋਈ ਸੀ ਔਰ ਉਸੀ ਇਨਫੋਰਮੇਸ਼ਨ ਦੇ ਬੇਸਿਸ ਤੇ ਅੱਜ ਸਾਡੀ ਸੀਆਈਏ ਦੀ ਜੈਤੋ ਟੀਮ ਇਹਨੂੰ ਫੋਲੋ ਕਰਦੀ ਹੋਈ ਆ ਰਹੀ ਸੀ ਤੇ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਇਹ ਇੱਕ ਗੱਡੀ 'ਚ ਇਹਨਾਂ ਦੀ ਮੂਵਮੈਂਟ ਇੱਥੇ ਫਰੀਦਕੋਟ ਕੋਟਕਪੂਰੇ ਦੇ ਇਲਾਕੇ 'ਚ ਹੈਗੀ। ਸੋ ਉਹਦੀ ਲੜੀ ਦੇ ਤਹਿਤ ਹੀ ਜਦੋਂ ਇਹ ਇੱਥੇ ਪਹੁੰਚੇ ਤੇ ਫਿਰ ਸੀਆਈਏ ਦੀ ਟੀਮ ਔਰ ਨੇ ਇਹਨਾਂ ਦੀ ਗੱਡੀ ਦੇਖੀ ਔਰ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਟੋਟਲ ਇਹਨਾਂ ਨੇ ਤਿੰਨ ਫਾਇਰ ਕੀਤੇ। ਸੋ ਦਾ ਪੁਲਿਸ ਪਾਰਟੀ ਉਹਨਾਂ ਨੇ ਰਿਟੈਲੀਏਟ ਕਰਦੇ ਹੋਏ ਇਹਨਾਂ ਦੀ ਗੱਡੀ ਜਿਹੜੀ ਹੈਗੀ ਉਹ ਰੋਕੀ ਗਈ ਔਰ ਜਦੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹ ਜਿਹੜੇ ਦੋਨੋਂ ਅਕਿਊਜ਼ਡ ਸੀ, ਇਹਨਾਂ ਦੇ ਪੈਰ ਤੇ ਗੋਲੀ ਵੱਜੀ ਹੈ। ਇਹਨਾਂ ਦੇ ਨਾਮ ਹੈਗੇ, ਇੱਕ ਬੰਦੇ ਦਾ ਨਾਮ ਹੈਗਾ ਹਰਮਨਦੀਪ ਰੂਸਾ, ਇਹ ਇੱਧਰ ਰੋਮਾਣਾ ਅਲਬੇਲ ਸਿੰਘ ਪਿੰਡ, ਇਹ ਇੱਧਰ ਬਹਿਬਲ ਕਲਾਂ ਦਾ ਨਿਵਾਸੀ ਹੈ ਔਰ ਇੱਕ ਹੋਰ ਹੈ ਸੁਖਜੀਤ ਸੁਖ, ਇਹ ਰੋਮਾਣਾ ਅਲਬੇਲ ਸਿੰਘ ਦਾ ਹੈਗਾ ਵਸਨੀਕ। ਸੋ ਇਹਨਾਂ ਵਿੱਚੋਂ ਜਿਹੜਾ ਸੁਖਜੀਤ ਸੁਖ ਹੈ ਉਹ ਤੇ ਪੁਰਾਣਾ ਵੀ ਇੱਕ ਪਰਚਾ ਹੈ ਔਰ ਇਹ ਜਿਹੜਾ ਹੈਗਾ ਦੂਜਾ ਬੰਦਾ ਹੈ, ਇਹ ਵੀ ਇੱਕ ਸੈਪਟੈਂਬਰ ਮਹੀਨੇ 'ਚ ਇੱਥੇ ਬਾਜਾਖਾਨਾ 'ਚ ਇੱਕ ਪਰਚਾ ਰਜਿਸਟਰ ਹੋਇਆ ਸੀ ਔਰ ਉਹਦੇ 'ਚ ਇਹ ਦੋਨੋਂ ਅਕਿਊਜ਼ਡ ਵਾਂਟਡ ਸੀ ਔਰ ਉਹ ਵੀ ਇੱਕ ਆਰਗੇਨਾਈਜ਼ਡ ਕ੍ਰਾਈਮ ਦਾ ਪਰਚਾ ਸੀ।
ਮੈਡਮ, ਫਾਰਚੂਨਰ ਗੱਡੀ ਜਿਸ ਤੇ ਸਵਾਰ ਹੋ ਕੇ ਆਏ ਸੀ, ਗੱਡੀ ਇਹਨਾਂ ਦੀ ਹੈ ਜਾਂ ਗੱਡੀ ਵੀ ਕਿਸੇ ਤੋਂ ਸਨੈਚ ਵਗੈਰਾ ਕੀਤੀ?
ਜੀ, it is too early to say, but yes, ਜਿੱਦਾਂ ਇਹਨਾਂ ਨੇ ਇਹ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਪਾਰਟੀ ਤੇ ਵੀ ਇਹਨਾਂ ਨੇ ਅਟੈਕ ਕੀਤਾ। So all of these things will be verified ਔਰ ਜਿਸ ਤਰ੍ਹਾਂ ਸਾਨੂੰ ਲੱਗਦਾ ਹੈ ਕਿ ਇਹਨਾਂ ਦੀ ਕਾਫੀ ਪਹਿਲਾਂ ਇੱਕ ਇਲਾਕੇ 'ਚੋਂ ਵੀ ਕਾਫੀ ਸ਼ਿਕਾਇਤ ਸੀ ਕਿ ਇਹ ਇੱਥੇ ਥ੍ਰੈਟ ਔਰ ਐਕਸਟੋਰਸ਼ਨ ਕਰਦੇ ਸੀ ਤੇ ਲੋਕਾਂ ਦੇ ਪੈਸੇ ਉਹਨਾਂ ਕੋਲੋਂ ਰੰਗਦਾਰੀ ਮੰਗਦੇ ਸੀ ਔਰ ਲੋਕਾਂ ਦੇ ਮਨ 'ਚ ਇੱਕ ਇਹ ਜਿਹਨੂੰ ਕਹਿੰਦੇ ਇੱਕ ਡਰਾਵਾ ਪੈਦਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਸੋ ਉਸ ਚੀਜ਼ ਨੂੰ ਅਸੀਂ ਅੱਜ ਪੂਰੀ ਤਰ੍ਹਾਂ ਸੇ ਇਹਦੇ 'ਚ ਅਸੀਂ ਨੱਥ ਪਾਇਆ ਹੈ ਔਰ ਸਾਡਾ ਇੱਕ ਬਹੁਤ ਸਟਰੋਂਗ ਮੈਸੇਜ ਹੈ ਕਿ we will have completely zero tolerance against crime ਔਰ ਕੋਈ ਵੀ ਬੰਦਾ ਅਗਰ ਇਲਾਕੇ 'ਚ ਪੀਸ ਨੂੰ ਖਰਾਬ ਕਰਦਾ ਹੈ ਜਾਂ ਕਾਨੂੰਨ ਦੇ ਅਗੇਂਸਟ ਜਾਂਦਾ ਹੈ ਤਾਂ we will take very strict action against everyone.
Madam, ਜਿਸ ਤਰ੍ਹਾਂ ਤਿੰਨ ਫਾਇਰ ਦੱਸ ਰਹੇ ਕਿ ਤਿੰਨ ਫਾਇਰ ਉਹਨਾਂ ਨੇ ਪੁਲਿਸ ਦੀ ਗੱਡੀ ਤੇ ਕੀਤੇ, ਕੋਈ ਆਪਣੇ ਪੁਲਿਸ ਮੁਲਾਜ਼ਮ ਕੋਈ ਇੰਜਰਡ ਹੋਇਆ ਜਾਂ ਇਸ ਵਿੱਚ ਜਾਂ ਬਚਾ ਰਹੇ?
ਨਹੀਂ ਜੀ, ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ, ਪੁਲਿਸ ਦੀ ਗੱਡੀ ਤੇ ਜ਼ਰੂਰ ਡੈਮੇਜ ਹੋਇਆ ਹੈ ਔਰ ਜਦੋਂ ਇਹਨਾਂ ਤੇ ਫਾਇਰ ਵੱਜੇ ਤਾਂ ਇਹਨਾਂ ਨੂੰ ਅਸੀਂ ਹਸਪੀਟਲ ਰਸ਼ ਕੀਤਾ। ਜੀ, ਸਾਡੀ ਤਾਂ ਇਹੀ ਚੇਤਾਵਨੀ ਹੈ, we have zero tolerance ਔਰ ਅਗਰ ਤੁਸੀਂ ਇਹ ਸੋਚਦੇ ਹੋ ਸਾਰੇ ਕਿ ਤੁਸੀਂ ਡਰਾ ਕੇ ਧਮਕਾ ਕੇ ਲੋਕਾਂ ਕੋਲੋਂ ਪੈਸੇ ਵਸੂਲ ਕਰ ਸਕਦੇ ਹੋ ਤਾਂ we'll not allow this. We'll take the strictest possible action against all of you ਔਰ ਅਸੀਂ ਪਹਿਲਾਂ ਵੀ ਲਿਆ ਹੈ ਔਰ ਹੁਣ ਅਸੀਂ ਹੋਰ ਲਵਾਂਗੇ ਔਰ ਤੁਹਾਡੇ ਜਿੰਨੇ ਵੀ ਇੱਥੇ ਗੁਰਗੇ ਨੇ ਅਸੀਂ ਸਾਰਿਆਂ ਨੂੰ ਫੜ ਕੇ ਅੰਦਰ ਦੇਵਾਂਗੇ।